ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਫੁਲਕਾਰੀ ਦਾ ਵਰਕ ਕੀਤਾ ਸੀ, ਉਹ ਤੁਹਾਨੂੰ ਡਿਜ਼ਾਈਨ ਦਿਖਾਉਣਾ ਹੈ। ਪੂਰੇ ਦੋ ਦਿਨ ਦੇ ਵਿੱਚ ਜਿਹੜਾ ਆਪਣਾ ਇਹ ਫੁਲਕਾਰੀ ਵਾਲਾ ਵਰਕ ਕੰਪਲੀਟ ਹੋਇਆ, ਦੋ ਦਿਨ ਲੱਗ ਗਏ ਆ। ਤੇ ਬਾਕੀ ਚਲੋ ਤੁਹਾਨੂੰ ਦਿਖਾਉਣੀ ਹੈ। ਮੇਰਾ ਬੇਟਾ ਬਹੁਤ ਹੈਲਪ ਕਰਦਾ ਮੇਰੀ ਇਸ ਕੰਮ ਦੇ ਵਿੱਚ। ਨੱਬੇ ਪਰਸੈਂਟ ਜਿਹੜਾ ਮਸ਼ੀਨ ਦਾ ਇਹਨੂੰ ਪਤਾ ਲੱਗ ਗਿਆ ਏ ਕਿ ਕਿੱਦਾਂ ਕਿੱਦਾਂ ਮਸ਼ੀਨ ਵਰਕ ਕਰਦੀ ਹੈ, ਕਿੱਦਾਂ ਥਰੈਡ ਪਾਉਣੀ ਆ, ਸਾਰਾ ਕੁਛ। ਇਹ ਬਹੁਤ ਵਧੀਆ ਹੈਲਪ ਕਰਦਾ ਮੇਰੀ ਇਸ ਕੰਮ 'ਚ। ਇਹਦੇ ਪੱਲੇ ਬਣੇ ਹੋਏ ਆ ਜੀ। ਪੱਲਿਆਂ 'ਤੇ ਥੋੜ੍ਹਾ ਜਿਹਾ ਬਾਰਡਰ ਹੈ ਜਿਹੜਾ ਉਹ ਹੈਵੀ ਆ। ਵਿੱਚ ਸਾਰੇ ਦੀ ਬਰੀਕ ਬਰੀਕ ਜਿਹੜੀ ਆ ਬੂਟੀ ਦਿੱਤੀ ਹੋਈ ਆ, ਅਤੇ ਜਿਹੜੀਆਂ ਕੰਨੀਆਂ ਨੇ ਉਹਨਾਂ 'ਤੇ ਪਤਲਾ ਜਿਹਾ ਬਾਰਡਰ ਆ, ਅਤੇ ਪਰ ਜਿਹੜੇ ਪੱਲੇ ਆ ਉਹਦੇ 'ਤੇ ਬਾਰਡਰ ਥੋੜ੍ਹਾ ਜਿਹਾ ਹੈਵੀ ਆ। ਇਹਦਾ colour maroon, red maroon colour ਹੈ। ਲਾਈਟ ਕਰਕੇ ਕਲਰ ਚੇਂਜ ਹੋ ਰਿਹਾ, ਕਦੇ ਕਿੱਦਾਂ ਦਾ ਲੱਗ ਰਿਹਾ, ਕਦੇ ਕਿੱਦਾਂ ਦਾ ਲੱਗ ਰਿਹਾ, ਐਗਜ਼ੈਕਟ ਕਲਰ ਨਹੀਂ ਪਤਾ ਲੱਗ ਰਿਹਾ। ਤੇ ਦੇਖੋ ਤੁਸੀਂ, ਬਹੁਤ ਸੋਹਣਾ ਹੀ ਫੁਲਕਾਰੀ ਜਿਹੜੀ ਬਣੀ ਹੈ, ਇਹ ਪੂਰੀ ਹੈਵੀ ਫੁਲਕਾਰੀ ਬਣ ਗਈ ਹੈ। ਇਹ ਆਪਾਂ ਨੂੰ ਆਰਡਰ ਸੀ ਕਿਸੇ ਦਾ, ਇਹ ਆਪਾਂ ਆਰਡਰ ਤੇ ਰੈਡੀ ਕੀਤੀ ਹੈ। ਤੇ ਬਾਕੀ ਤੁਸੀਂ ਵੀ ਇੱਦਾਂ ਦੀਆਂ ਸੋਹਣੀਆਂ ਸੋਹਣੀਆਂ ਫੁਲਕਾਰੀਆਂ, ਬਾਗ, ਜਿੱਦਾਂ ਹੁਣ ਵੈਡਿੰਗ ਸੀਜ਼ਨ ਸ਼ੁਰੂ ਹੋਣ ਵਾਲਾ ਹੀ ਹੈ, ਤਾਂ ਤੁਸੀਂ ਬਾਗ ਵਗੈਰਾ ਜਿਹੜੇ ਸਾਡੇ ਤੋਂ ਬਣਵਾ ਸਕਦੇ ਹੋ। ਤੇ ਨੰਬਰ ਮੇਰਾ ਸਕਰੀਨ 'ਤੇ ਹੀ ਹੁੰਦਾ, seven nine eight six seven three seven three, sorry, seven nine eight six seven double three seven three eight. ਅਤੇ ਬਾਕੀ ਆਪਣੀ ਇੰਸਟਾ ਵਾਲੀ I D ਹੈ ਜਿਹੜੀ, ਉਹ ਵੀ ਸੁੱਖੀ ਗਾਲਾ ਜ਼ੀਰੋ ਸੈਵਨ ਆ। ਜੇ ਕੋਈ YouTube 'ਤੇ ਵੀਡੀਓ ਦੇਖ ਰਿਹਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਤੁਸੀਂ Facebook 'ਤੇ ਦੇਖ ਰਹੇ ਹੋ ਤਾਂ ਉੱਥੇ ਵੀ ਆਪਣਾ Mannat Designer Boutique ਦੇ ਨਾਮ 'ਤੇ ਹੀ ਜਿਹੜਾ Facebook ਦਾ ਪੇਜ ਆ, ਅਤੇ ਉਹਦੇ 'ਤੇ ਤੁਸੀਂ ਫੋਲੋ ਜ਼ਰੂਰ ਕਰੋ। ਬਾਕੀ ਓਕੇ ਜੀ, ਰੋਜ਼ ਇੱਦਾਂ ਦੀਆਂ ਵੀਡੀਓ ਦੇਖਦੇ ਰਹੋ ਅਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਵੀਡੀਓਜ਼ ਨੂੰ। Thank you so much.